ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਹੋਲੇ ਮੁਹੱਲੇ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਤੇ ਨਾਲ ਦੀ ਨਾਲ ਚੇਤ ਮਹੀਨੇ ਦੀ ਸੰਗਰਾਂਦ ਵੀ ਆਉਣ ਵਾਲੀ ਹੈ। ਜੇਕਰ ਉਸ ਦਿਨ ਦੇ ਆਉਣ ਤੋਂ ਪਹਿਲਾਂ ਤੁਸੀਂ ਜਦੋਂ ਵੀ ਸਵੇਰੇ ਉੱਠਦੇ ਹੋ, 5 ਮਿੰਟ ਇਹ ਸ਼ਬਦ ਬੋਲ ਲੈਂਦੇ ਹੋ, ਤਾਂ ਤੁਸੀਂ ਜੋ ਵੀ ਕਹੋਗੇ ਤੁਹਾਡੀ ਉਹ ਇੱਛਾ ਪੂਰੀ ਹੋਵੇਗੀ। ਸਿਰਫ 5 ਮਿੰਟ ਦਾ ਤੁਸੀਂ ਜੇਕਰ ਇਹ ਸ਼ਬਦ ਦਾ ਜਾਪ ਕਰ ਲੈਂਦੇ ਹੋ ਤਾਂ ਸੰਗਤ ਜੀ, ਯਕੀਨ ਕਰਕੇ ਮੰਨਿਓ ਕਿ ਇਹ ਸ਼ਬਦ ਬਹੁਤ ਹੀ ਸ਼ਕਤੀਸ਼ਾਲੀ ਸ਼ਬਦ ਹੈ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਖਾਸ ਹੋਣ ਵਾਲੀ ਹੈ, ਇਸ ਲਈ ਤੁਹਾਡੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ। ਤੇ ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਿਸ ਸ਼ਬਦ ਦੇ ਨਾਲ ਸਵੇਰੇ ਉੱਠ ਕੇ ਤੁਸੀਂ ਕੁਝ ਗੱਲਾਂ ਪਰਮਾਤਮਾ ਜੀ ਦੇ ਨਾਲ ਕਰੋਗੇ, ਇੱਕ ਸ਼ਬਦ ਤੁਹਾਨੂੰ ਅਜਿਹਾ ਦੱਸਾਂਗੇ ਜਿਸ ਚੀਜ਼ ਦਾ ਜੇਕਰ ਤੁਸੀਂ ਪਾਠ ਕਰ ਲੈਂਦੇ ਹੋ ਤਾਂ ਦਿਨਾਂ ਦੇ ਵਿੱਚ ਹੀ ਤੁਹਾਡੇ ਦਿਨ ਬਦਲਣੇ ਸ਼ੁਰੂ ਹੋ ਜਾਣਗੇ। ਜਿੰਨੇ ਵੀ ਤੁਹਾਡੇ ਕਾਰਜ ਜਿਹੜੇ ਸਿੱਧ ਨਹੀਂ ਹੋ ਰਹੇ ਸੀ, ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਹੀ ਸਵਾਰੇ ਜਾਣਗੇ। ਪਰ ਸਾਧ ਸੰਗਤ ਜੀ, ਯਕੀਨ ਰੱਖਣਾ, ਭਰੋਸਾ ਰੱਖਣਾ ਪਰਮਾਤਮਾ ਜੀ ਦੇ ਉੱਪਰ ਤੇ ਇੱਧਰ ਉੱਧਰ ਪਖੰਡੀਆਂ, ਸਾਧੂਆਂ, ਬਾਬਿਆਂ ਦੇ ਕੋਲ ਭਟਕਣ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਹੈ, ਕਿਉਂਕਿ ਜਦੋਂ ਕੋਈ ਗੁਰੂ ਦੀ ਗੱਲ ਸੁਣਦਾ ਹੈ, ਲੋਕਾਂ ਨੇ ਤਾਂ ਫਿਰ ਗੁਰੂ ਸਾਹਿਬਾਂ ਨੂੰ ਹੀ ਨਹੀਂ ਬਖਸ਼ਿਆ ਤੇ ਸਾਡੇ ਵਰਗੇ ਕਾਹਦੇ ਵਿਚਾਰੇ। ਸਾਧ ਸੰਗਤ ਜੀ, ਵੇਖਣ ਵਾਲੇ ਜੋ ਵੇਖਣਾ ਹੈ ਉਹਨੂੰ ਉਹੀ ਦਿਖਦਾ ਹੈ। ਕਹਿੰਦੇ ਹਨ ਕਿ ਜਿਹੜਾ ਬੰਦਾ ਬਿਮਾਰ ਹੁੰਦਾ ਹੈ ਉਹਨੂੰ ਸਾਰੇ ਬਿਮਾਰ ਲੱਗਦੇ ਹਨ ਤੇ ਜਿਹੜਾ ਬੰਦਾ ਢੋਂਗੀ ਹੁੰਦਾ ਹੈ ਉਹਨੂੰ ਸਾਰੀ ਦੁਨੀਆ ਹੀ ਢੋਂਗੀ ਲੱਗਦੀ ਹੈ। ਕੋਈ ਵੀ ਚੀਜ਼ ਜਿਹੜੀ ਹੈ ਜਿਸ ਤੋਂ ਵੀ ਆਪਾਂ ਐਕਸਪੈਕਟ ਕਰਦੇ ਹਾਂ ਉਹੀ ਹਾਸਲ ਹੁੰਦੀ ਹੈ, ਕਿਉਂਕਿ ਸੰਤ ਬਾਬਾ ਮੁਸਕੀਨ ਸਿੰਘ ਜੀ, ਉਹਨਾਂ ਦੇ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ, ਜਿਹੜੇ ਕਿ ਹੁਣ ਪਰਲੋਕ ਸਿਧਾਰ ਚੁੱਕੇ ਹਨ। ਉਹ ਅਕਸਰ ਹੀ ਆਪਣੀ ਕਥਾ ਵਿਚਾਰ ਦੇ ਵਿੱਚ ਦੱਸਿਆ ਕਰਦੇ ਸਨ, ਸੁਣਾਇਆ ਕਰਦੇ ਸਨ ਕਿ ਇਨਸਾਨ ਦੇ ਕੋਲੇ ਇੰਨੀਆਂ ਨਸੀਹਤਾਂ ਹਨ ਜਿਹੜੀਆਂ ਕਿ ਉਹ ਦੂਜੇ ਨੂੰ ਦੇਣ ਲਈ ਤਿਆਰ ਰਹਿੰਦਾ ਹੈ। ਸੰਗਤ ਜੀ, ਕਈ ਮੈਨੂੰ ਬਹੁਤ ਹੀ ਨੈਗੇਟਿਵ ਕਮੈਂਟ ਕਰਦੇ ਹੁੰਦੇ ਹਨ ਕਿ ਸਾਰਿਆਂ ਦੇ ਵਿੱਚੋਂ ਇੱਕੋ ਹੀ ਹੁੰਦਾ ਹੈ ਹਰ ਰੋਜ਼, ਜਿੱਦਾਂ ਹੀ ਕੋਈ ਚਲੋ ਆਪਣਾ ਇਹ ਨਹੀਂ ਹੁੰਦਾ ਕਿ ਕੋਈ ਕਹੇਗਾ ਕਿ ਤੁਸੀਂ ਇਹ ਕੰਮ ਕਿਉਂ ਕਰ ਰਹੇ ਹੋ ਤੇ ਅਸੀਂ ਉਹ ਕੰਮ ਕਰਨਾ ਬੰਦ ਕਰ ਦੇਣਾ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਸਾਨੂੰ ਆਪਣਾ ਮਨ ਸੁਧਾਰਨ ਨੂੰ ਰੱਖਿਆ ਹੈ।
ਆਪਣਾ ਮਨ ਸਧਾਰਨ ਰੱਖਣ ਨੂੰ ਕਿਹਾ ਹੈ। ਅੰਦਰੋਂ ਤਾਂ ਤੁਹਾਡਾ ਮਨ ਕਹਿੰਦਾ ਹੈ ਕਿ ਉਹਨੂੰ ਵੀ ਮਾਰ ਦੇਵਾਂ, ਉਹਦੀ ਵੀ ਲੁੱਟ ਸੁੱਟ ਚਲਾਕੀਆਂ ਕਰਕੇ ਸਾਰਾ ਕੁਝ ਉਹਦਾ ਹੜਪ ਲਵਾਂ। ਕਿ ਤੁਸੀਂ ਉੱਤੋਂ ਜੇ ਬੁਰਕਾ ਪਾਇਆ ਹੋਵੇਗਾ ਤੇ ਤੁਹਾਡਾ ਕਿਵੇਂ ਪਤਾ ਲੱਗੇਗਾ ਕਿ ਤੁਹਾਡਾ ਮਨ ਕਿਵੇਂ ਦਾ ਹੈ? ਤੁਹਾਨੂੰ ਤਾਂ ਕੋਈ ਚੰਗਾ ਹੀ ਸਮਝੇਗਾ। ਇਸ ਲਈ ਜਿਹੜਾ ਵੀ ਸਿੱਖ ਹੈ, ਗੁਰੂ ਸਾਹਿਬਾਂ ਨੇ ਕਿਹਾ ਕਿ ਤੁਸੀਂ ਪਖੰਡੀਆਂ ਦੇ ਦਰ ਤੇ ਬਿਲਕੁਲ ਨਹੀਂ ਜਾਣਾ। ਗੁਰੂ ਸਾਹਿਬਾਂ ਨੂੰ ਅੰਦਰੋਂ ਪਿਆਰ ਕਰਨ ਵਾਲਾ ਸਿੱਖ ਹੀ ਹਮੇਸ਼ਾ ਪਰਮਾਤਮਾ ਨੂੰ ਪਿਆਰਾ ਹੁੰਦਾ ਹੈ। ਹਮੇਸ਼ਾ ਹੀ ਤੁਹਾਨੂੰ ਪਰਮਾਤਮਾ ਜੀ ਦੀ ਉਸਤਤ ਕਰਨੀ ਚਾਹੀਦੀ ਹੈ। ਕਦੇ ਵੀ ਦੇਹਧਾਰੀ ਬਾਬਿਆਂ ਦੇ ਅੱਗੇ ਤੁਹਾਨੂੰ ਸਿਰ ਨਹੀਂ ਝੁਕਾਉਣਾ ਚਾਹੀਦਾ। ਸਭ ਤੋਂ ਵੱਡੇ ਪਾਤਸ਼ਾਹ ਜੀ ਤਾਂ ਗੁਰੂ ਗ੍ਰੰਥ ਸਾਹਿਬ ਜੀ ਹਨ, ਦਸਾਂ ਪਾਤਸ਼ਾਹੀਆਂ ਦੀ ਜੋਤ ਹਨ, ਪਖੰਡ ਨਹੀਂ ਹੈ। ਗੁਰੂ ਜੀ ਤੁਹਾਡੇ ਨਾਲ ਤੁਹਾਡੇ ਦਿਲ ਦੀਆਂ ਗੱਲਾਂ ਜਾਣਨ ਨੂੰ ਉਤਾਵਲੇ ਹਨ, ਤਾਂ ਕਿ ਤੁਸੀਂ ਆਪ ਪਰਮਾਤਮਾ ਜੀ ਨੂੰ ਆਪਣੇ ਮਨ ਦੀਆਂ ਪਰੇਸ਼ਾਨੀਆਂ ਦੱਸੋ ਤੇ ਉਹ ਤੁਹਾਡੀਆਂ ਪਰੇਸ਼ਾਨੀਆਂ ਦਾ ਹੱਲ ਕਰ ਦੇਣ। ਗੁਰੂ ਜੀ ਤੁਹਾਡੇ ਦਿਲ ਦੀਆਂ ਜਾਣਦੇ ਹਨ। ਗੁਰੂ ਜੀ ਨੂੰ ਪਤਾ ਹੈ, ਕਿਉਂਕਿ ਬਹੁਤ ਸਮਾਂ ਪਹਿਲਾਂ ਜਦੋਂ ਕਿ ਅਸੀਂ ਅਕਸਰ ਹੀ ਵੇਖਿਆ ਕਰਦੇ ਹਾਂ ਕਿ ਜਿਹੜੇ ਲੋਕ ਪਖੰਡੀ ਬਾਬਿਆਂ ਦੇ ਕੋਲ ਜਾਂਦੇ ਹਨ, ਬਾਬੇ ਤਾਂ ਉਹਨਾਂ ਨੂੰ ਆਪਣੇ ਤੱਕ ਹੀ ਉਲਝਾ ਕੇ ਰੱਖ ਲੈਂਦੇ ਹਨ ਕਿ ਜੇਕਰ ਤੁਸੀਂ ਇਸ ਦਿਨ ਇਸ ਵਾਰ ਇਹ ਉਪਾਅ ਕਰ ਲੈਂਦੇ ਹੋ ਤਾਂ ਦਿਨਾਂ ਵਿੱਚ ਤੁਹਾਡੀ ਕਿਸਮਤ ਬਦਲ ਜਾਵੇਗੀ। ਤੁਸੀਂ ਫਲਾਣੇ ਬੰਦੇ ਦਾ ਮਾੜਾ ਕਰ ਦਿਓ, ਤੁਹਾਡੇ ਦਿਨ ਸਵਾਰੇ ਜਾਣਗੇ। ਤੁਸੀਂ ਫਲਾਣੇ ਦੇ ਬੱਚੇ ਨੂੰ ਇੱਦਾਂ ਕਰੋ ਤਾਂ ਤੁਹਾਡੇ ਘਰ ਦਾ ਗੁਜ਼ਾਰਾ ਵਧੀਆ ਚੱਲੇਗਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਪਖੰਡੀਆਂ ਦੇ ਪਿੱਛੇ ਲੱਗੋਗੇ ਤਾਂ ਇਹਨਾਂ ਜੋਗੇ ਹੀ ਰਹਿ ਜਾਓਗੇ। ਤੁਸੀਂ ਆਪਣੀ ਮੱਤ ਦੇ ਅਨੁਸਾਰ ਇਹਨਾਂ ਨੂੰ ਤਿਆਗ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਧਾਰਨ ਕਰਨਾ ਹੈ। ਉਹਨਾਂ ਤੋਂ ਇਲਾਵਾ, ਗੁਰੂ ਤੋਂ ਇਲਾਵਾ ਕਦੇ ਵੀ ਇੱਧਰ ਉੱਧਰ ਨਹੀਂ ਭਟਕਣਾ। ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਤੁਹਾਨੂੰ ਜੋ ਗੱਲ ਦੱਸਣ ਲੱਗੇ ਹਾਂ ਬੀਬੀ ਰਜਨੀ ਦੀ ਤਰ੍ਹਾਂ, ਕਿਉਂਕਿ ਉਹ ਬੜੇ ਹੀ ਵੱਡੇ ਰਾਜੇ ਦੀ ਧੀ ਸੀ। ਉਹ ਆਪਣੀਆਂ ਭੈਣਾਂ ਦੇ ਨਾਲ, ਸਖੀਆਂ ਦੇ ਨਾਲ ਖੇਡਦੀ ਰਹਿੰਦੀ। ਇੱਕ ਦਿਨ ਰਾਜੇ ਦੇ ਮਨ ਦੇ ਵਿੱਚ ਆਇਆ, ਕਿਉਂਕਿ ਰਾਜਾ ਜਿਹੜਾ ਸੀ ਬੜਾ ਹੰਕਾਰੀ ਸੀ। ਇਹ ਜਿਹੜੀ ਚੀਜ਼ ਹੈ, ਜਿਹੜਾ ਹੀ ਕਹਿੰਦਾ ਹੈ ਕਿ ਮੈਂ ਵੱਡਾ ਸਿੱਖ ਹਾਂ, ਜਿਹੜੇ ਕਿ ਆਪਦੇ ਆਪ ਨੂੰ ਬਹੁਤ ਹੀ ਕੁਝ ਵੱਡਾ ਸਮਝ ਬੈਠਦੇ ਹਨ। ਕੁਝ ਉਹਨਾਂ ਵਾਸਤੇ ਵੀ ਇਹੀ ਉਦਾਹਰਣ ਵਰਤ ਰਹੇ ਹਾਂ। ਉਹਨੂੰ ਵੀ ਉਸ ਦਰਜੇ ਨੂੰ ਵੀ ਇਹ ਸੀ ਕਿ ਮੈਂ ਬਹੁਤ ਵੱਡਾ ਹਾਂ, ਮੇਰੇ ਵਰਗਾ ਦੁਨੀਆ ਤੇ ਕੋਈ ਹੋਰ ਹੈ ਹੀ ਨਹੀਂ ਤੇ ਨਾ ਹੀ ਹੋ ਸਕਦਾ ਹੈ, ਇੱਥੇ ਸਿੱਕਾ ਸਿਰਫ ਮੇਰਾ ਹੀ ਚੱਲੂਗਾ। ਉਹਨੇ ਸਾਰੀਆਂ ਧੀਆਂ ਨੂੰ ਬੁਲਾ ਕੇ ਆਪਣੇ ਕੋਲ ਪੁੱਛਿਆ ਕਿ ਤੁਸੀਂ ਕਾਹਦਾ ਦਿੱਤਾ ਖਾਂਦੇ ਹੋ? ਛੇ ਧੀਆਂ ਕਹਿੰਦੀਆਂ ਕਿ ਬਾਪੂ ਜੀ, ਅਸੀਂ ਤੁਹਾਡਾ ਦਿੱਤਾ ਹੋਇਆ ਖਾਂਦੀਆਂ ਹਾਂ, ਕਿਉਂਕਿ ਉਹਨਾਂ ਨੂੰ ਵਾਹਿਗੁਰੂ ਜੀ ਦੀ ਸੋਝੀ ਨਹੀਂ ਸੀ। ਤੇ ਜਿਹੜੀ ਉਹਨਾਂ ਦੀ ਸੱਤਵੀਂ ਧੀ ਸੀ, ਭਾਵ ਕਿ ਰਾਜੇ ਦੀ ਜਿਹੜੀ ਸੱਤਵੀਂ ਧੀ ਸੀ, ਉਹਦਾ ਨਾਮ ਬੀਬੀ ਰਜਨੀ ਸੀ। ਉਹਦੇ ਕੋਲੋਂ ਪੁੱਛਿਆ ਗਿਆ ਕਿ ਉਹ ਕਿਸ ਦਾ ਦਿੱਤਾ ਹੋਇਆ ਖਾਂਦੀ ਹੈ, ਤਾਂ ਉਸਨੇ ਕਿਹਾ ਕਿ ਮੈਂ ਪਰਮਾਤਮਾ ਦਾ ਦਿੱਤਾ ਹੋਇਆ ਖਾਂਦੀ ਹਾਂ। ਤਾਂ ਉਸਦਾ ਪਿਤਾ ਕ੍ਰੋਧਿਤ ਹੋ ਜਾਂਦਾ ਹੈ ਤੇ ਆਖਦਾ ਹੈ ਕਿ ਇਹ ਕੀ ਕਿਹਾ ਤੂੰ? ਉਹ ਕਹਿੰਦੀ ਕਿ ਬਾਪੂ ਜੀ, ਮੈਂ ਉਸੇ ਪਰਮਾਤਮਾ ਦਾ ਹੀ ਦਿੱਤਾ ਹੋਇਆ ਖਾਂਦੀ ਹਾਂ। ਉਹ ਕਹਿੰਦੀ ਕਿ ਜਿਹੜਾ ਉਹ ਤੁਹਾਨੂੰ ਦਿੰਦਾ ਹੈ, ਤੁਸੀਂ ਫਿਰ ਸਾਨੂੰ ਅੱਗੇ ਪਾ ਰਹੇ ਹੋ। ਰਾਜਾ ਬੜਾ ਕ੍ਰੋਧਿਤ ਹੋਇਆ ਤੇ ਬੜਾ ਗੁੱਸੇ ਹੋਇਆ। ਉਹਦੀ ਮਾਂ ਵੀ ਬੜਾ ਜ਼ਿਆਦਾ ਉਹਨੂੰ ਗੁੱਸੇ ਹੋਈ ਕਿ ਇਸ ਧੀ ਨੂੰ ਉਸਨੇ ਕਿੱਦਾਂ ਦੇ ਸੰਸਕਾਰ ਦਿੱਤੇ ਹਨ, ਕਿਉਂਕਿ ਅਕਸਰ ਹੀ ਜਦੋਂ ਧੀਆਂ ਪੁੱਤਰਾਂ ਦੇ ਕੋਲ ਕੋਈ ਗਲਤੀ ਹੋ ਜਾਂਦੀ ਹੈ, ਬੱਚਿਆਂ ਦੀ ਕੋਈ ਗਲਤੀ ਹੋ ਜਾਂਦੀ ਹੈ ਤੇ ਹਮੇਸ਼ਾ ਮਾਂ ਨੂੰ ਫੜਿਆ ਜਾਂਦਾ ਹੈ। ਇਸੇ ਤਰੀਕੇ ਨਾਲ ਉਹ ਕਹਿੰਦੇ ਹਨ ਕਿ ਵੇਖਦੇ ਹਾਂ ਤੇਰਾ ਰੱਬ ਕਿੱਥੇ ਹੈ। ਉਹਦਾ ਪਿਤਾ ਕ੍ਰੋਧਿਤ ਹੋ ਜਾਂਦਾ ਹੈ ਤੇ ਕਹਿੰਦਾ ਹੈ ਆਪਣੇ ਮੰਤਰੀਆਂ ਨੂੰ ਕਿ ਜਾਓ, ਸਭ ਤੋਂ ਵੱਧ ਜਿਹੜਾ ਕੋਈ ਵੀ ਪਿੰਗਲਾ ਇਨਸਾਨ ਤੁਹਾਨੂੰ ਲੱਭੇ, ਮਤਲਬ ਕਿ ਸਰੀਰ ਤੋਂ ਜਿਸ ਨੂੰ ਕੋਹੜ ਹੋਇਆ ਹੋਵੇ, ਉਸ ਬੰਦੇ ਨੂੰ ਮੇਰੇ ਕੋਲ ਲੈ ਕੇ ਆਓ, ਮੈਂ ਆਪਣੀ ਇਸ ਧੀ ਦਾ ਉਹਦੇ ਨਾਲ ਵਿਆਹ ਕਰ ਦੇਵਾਂਗਾ। ਬੀਬੀ ਰਜਨੀ ਦਾ ਉਹਦੇ ਨਾਲ ਵਿਆਹ ਕਰ ਦਿੱਤਾ ਗਿਆ। ਬੀਬੀ ਰਜਨੀ ਫਿਰ ਵੀ ਖੁਸ਼ੀ-ਖੁਸ਼ੀ ਆਪਣੇ ਘਰੋਂ ਚਲੀ ਗਈ ਤੇ ਮਾਂ ਨੇ ਤੇ ਉਹਦੀਆਂ ਭੈਣਾਂ ਨੇ ਬੜਾ ਸਮਝਾਇਆ ਕਿ ਤੂੰ ਆਪਣੇ ਪਿਤਾ ਜੀ ਨੂੰ ਕਹਿ ਦੇ ਕਿ ਮੈਂ ਤੁਹਾਡਾ ਦਿੱਤਾ ਹੋਇਆ ਖਾਂਦੀ ਹਾਂ, ਪਰ ਬੀਬੀ ਰਜਨੀ ਦਾ ਅਟਲ ਵਿਸ਼ਵਾਸ ਸੀ ਪਰਮਾਤਮਾ ਜੀ ਦੇ ਉੱਤੇ। ਉਸਨੇ ਕਿਹਾ ਕਿ ਨਹੀਂ, ਮੈਂ ਤਾਂ ਸਿਰਫ ਪਰਮਾਤਮਾ ਦਾ ਦਿੱਤਾ ਹੋਇਆ ਖਾਂਦੀ ਹਾਂ। ਤੇ ਇੱਦਾਂ ਹੀ ਕਹਿੰਦੀ ਇੱਕ ਪਿੰਗਲੇ ਦੇ ਨਾਲ ਉਹਦਾ ਵਿਆਹ ਹੋ ਗਿਆ। ਉਹ ਖੁਸ਼ੀ-ਖੁਸ਼ੀ ਉਸ ਪਿੰਗਲੇ ਦੇ ਨਾਲ ਚਲੀ ਗਈ। ਘਰੋਂ ਜਾਂਦੀ ਨੂੰ ਇੱਕ ਜੋੜੀ ਕੱਪੜਿਆਂ ਦੀ ਵੀ ਨਾ ਦਿੱਤੀ ਗਈ। ਇਸੇ ਤਰੀਕੇ ਦੇ ਨਾਲ ਹੀ ਉਸ ਨੂੰ ਤੋਰ ਦਿੱਤਾ ਗਿਆ। ਕਹਿੰਦੇ ਕਿ ਜਦੋਂ ਤੇਰਾ ਵਾਹਿਗੁਰੂ ਤੈਨੂੰ ਮਿਲੂਗਾ, ਤੈਨੂੰ ਰੱਖੂਗਾ। ਤੇ ਤੇਰਾ ਜਿਹੜਾ ਉਹਦਾ ਪਤੀ ਸੀ, ਉਹਨੇ ਵੀ ਕਿਹਾ ਕਿ ਕਹਿੰਦਾ ਕਿ ਤੂੰ ਮੈਨੂੰ ਇੱਥੇ ਹੀ ਛੱਡ ਦੇ, ਤੂੰ ਰਾਜੇ ਦੀ ਧੀ ਹੈ, ਇੰਨੀ ਸੋਹਣੀ ਸੁਨੱਖੀ ਹੈ, ਸਭ ਕੁਝ ਤੇਰੇ ਕੋਲ ਹੈ, ਤੂੰ ਮੈਨੂੰ ਇੱਥੇ ਹੀ ਛੱਡ ਦੇ, ਤੂੰ ਚਲੀ ਜਾ। ਉਹ ਕਹਿੰਦੀ ਕਿ ਨਹੀਂ, ਮੈਂ ਆਪਣੇ ਪਤੀ ਧਰਮ ਨੂੰ ਨਹੀਂ ਛੱਡ ਸਕਦੀ। ਮੈਨੂੰ ਗੁਰੂ ਤੇ ਵਿਸ਼ਵਾਸ ਹੈ ਕਿ ਇੱਕ ਨਾ ਇੱਕ ਦਿਨ ਵਾਹਿਗੁਰੂ ਜੀ ਮੇਰੀ ਜ਼ਰੂਰ ਸੁਣ ਲੈਣਗੇ। ਤੇ ਉਹਨੂੰ ਲੈ ਕੇ ਪਿੰਡਾਂ ਦੇ ਵਿੱਚ ਭਟਕਦੀ ਰਹੀ ਤੇ ਥਾਂ ਥਾਂ ਤੇ ਜਾ ਕੇ ਮੰਗ ਕੇ ਨਾਲੇ ਆਪ ਖਾਂਦੀ ਤੇ ਉਸ ਨੂੰ ਵੀ ਖਵਾਉਂਦੀ ਰਹੀ। ਭਟਕਦੀ ਇੱਕ ਦਿਨ ਉਹਨੂੰ ਆਪਣੇ ਪਤੀ ਨੂੰ ਉੱਥੇ ਹੀ ਬਿਠਾ ਕੇ ਕਹਿੰਦੀ ਕਿ ਮੈਂ ਉਸ ਪਿੰਡ ਦੇ ਵਿੱਚੋਂ ਕੁਝ ਖਾਣ ਲਈ ਮੰਗ ਕੇ ਲੈ ਕੇ ਆਉਂਦੀ ਹਾਂ, ਤੁਸੀਂ ਇੱਥੇ ਹੀ ਬੈਠੋ। ਗੁਰੂ ਰਾਮਦਾਸ ਜੀ ਦੀ ਨਗਰੀ ਜਿਹੜੀ ਸੀ ਕਿ ਜਿਸ ਨੂੰ ਅੱਜ ਕੱਲ੍ਹ ਅੰਮ੍ਰਿਤਸਰ ਸਾਹਿਬ ਕਿਹਾ ਜਾਂਦਾ ਹੈ, ਇਹ ਉਸ ਸਮੇਂ ਦੀ ਗੱਲ ਹੈ। ਇਸ ਜਗ੍ਹਾ ਤੇ ਗੁਰੂ ਸਾਹਿਬ ਜੀ ਨੇ ਉਦੋਂ ਨਹੀਂ ਸਨ ਆਏ ਤੇ ਉਸ ਸਮੇਂ ਇੱਥੇ ਇੱਕ ਛੱਪੜੀ ਹੋਇਆ ਕਰਦੀ ਸੀ। ਤੇ ਜਦੋਂ ਉਸ ਪਿੰਗਲੇ ਨੇ ਵੇਖਿਆ ਕਿ ਕਾਲੇ ਕਾਂ ਜਿਹੜੇ ਹਨ ਚਿੱਟੇ ਹੰਸ ਬਣ ਕੇ ਇਸ ਛੱਪੜੀ ਦੇ ਵਿੱਚੋਂ ਨਹਾ ਕੇ ਨਿਕਲ ਰਹੇ ਹਨ, ਉਹਨੇ ਸੋਚਿਆ ਕਿ ਮੈਂ ਵੀ ਅੱਗੇ ਜਾ ਕੇ ਵੇਖਾਂ ਕਿ ਇਸ ਦੇ ਵਿੱਚ ਉਹ ਰਿੜ ਰਿੜ ਕੇ ਤੁਰ ਤਾਂ ਨਹੀਂ ਸੀ ਸਕਦਾ। ਰਿੜ ਰਿੜ ਕੇ ਉੱਥੇ ਜਾ ਪਹੁੰਚਿਆ ਤੇ ਉਹਨੇ ਆਪਣਾ ਇੱਕ ਹੱਥ ਉਹ ਛੱਪੜੀ ਦੇ ਵਿੱਚ ਪਾਇਆ ਤੇ ਵੇਖਿਆ ਕਿ ਉਹਦਾ ਸਾਰਾ ਹੀ ਕੋਹੜ ਚਲਿਆ ਗਿਆ। ਉਹਨੇ ਹੌਲੀ ਹੌਲੀ ਆਪਣਾ ਸਾਰਾ ਹੀ ਸਰੀਰ ਉਸ ਛੱਪੜੀ ਦੇ ਵਿੱਚ ਡੁਬੋਇਆ ਤਾਂ ਉਹ ਬਿਲਕੁਲ ਹੀ ਤੰਦਰੁਸਤ ਹੋ ਗਿਆ। ਜਿੱਦਾਂ ਕਿ ਕੱਲ੍ਹ ਇੱਕ ਸਾਖੀ ਤੁਹਾਨੂੰ ਸੁਣਾਈ ਸੀ ਕਿ ਉਹ ਸੱਚਾਈ ਹੈ ਤੇ ਉਹਨੇ ਇੱਕ ਉਂਗਲ ਜਿਹੜੀ ਸੀ ਰੱਖ ਲਈ ਤਾਂ ਬੀਬੀ ਰਜਨੀ ਨੂੰ ਵਿਸ਼ਵਾਸ ਹੋ ਜਾਵੇ ਕਿ ਮੈਂ ਉਹੀ ਪਿੰਗਲਾ ਹਾਂ, ਮੈਂ ਉਹੀ ਕੋਹੜੀ ਹਾਂ। ਜਦੋਂ ਰਜਨੀ ਬੀਬੀ ਆਈ ਤਾਂ ਉਹ ਸਹੀ ਸਲਾਮਤ ਇੱਕ ਗੱਭਰੂ ਨੂੰ ਬੈਠਿਆ ਹੋਇਆ ਵੇਖ ਕੇ ਆਖਦੀ ਹੈ ਕਿ ਭਾਈ ਤੂੰ ਕੌਣ ਹੈ, ਮੇਰਾ ਪਤੀ ਕਿੱਥੇ ਹੈ? ਉਹ ਕਹਿੰਦਾ ਕਿ ਮੈਂ ਤੇਰਾ ਪਤੀ ਹਾਂ।
ਉਹ ਕਹਿੰਦੀ ਕਿ ਨਹੀਂ, ਮੇਰਾ ਪਤੀ ਤੂੰ ਲੱਗਦਾ ਹੈ ਕਿ ਮਾਰ ਦਿੱਤਾ ਹੈ, ਤੂੰ ਕੌਣ ਹੈ? ਉਹ ਕੁਰਲਾ ਰਹੀ ਸੀ। ਕਹਿੰਦੇ ਕਿ ਨਹੀਂ ਨਹੀਂ, ਮੈਂ ਹੀ ਤੁਹਾਡਾ ਪਤੀ ਹਾਂ। ਉਹਨੇ ਇੱਕ ਉਂਗਲ ਜਿਹੜੀ ਨਿਸ਼ਾਨੀ ਵਜੋਂ ਕੋਹੜ ਵਾਲੀ ਰੱਖ ਲਈ ਸੀ, ਦਿਖਾਉਣ ਦੇ ਵਾਸਤੇ ਅੱਗੇ ਕੀਤੀ। ਉਹਨੇ ਕਿਹਾ ਕਿ ਹੇ ਵਾਹਿਗੁਰੂ, ਮੈਂ ਕਿੱਦਾਂ ਦੀ ਤੇਰੇ ਅੱਗੇ ਅਰਦਾਸਾਂ ਕਰਦੀ ਸੀ। ਫਿਰ ਉਹ ਗੁਰੂ ਸਾਹਿਬਾਂ ਦੇ ਕੋਲ ਜਾਂਦੇ ਹਨ ਤੇ ਗੁਰੂ ਸਾਹਿਬ ਆਖਦੇ ਹਨ, ਪੁੱਤ, ਇਹ ਤੇਰੀ ਭਗਤੀ ਨੂੰ ਭਾਗ ਲੱਗਿਆ ਹੈ, ਇਹ ਤੇਰੀ ਸਿੱਧ ਨੂੰ ਭਾਗ ਲੱਗਿਆ ਹੈ। ਜਿੱਦਾਂ ਕਿ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਤੁਸੀਂ ਸਿਰਫ ਇੱਕ ਜਾਦੂ ਦੀ ਛੜੀ ਘੁਮਾਓ ਤੇ ਸਭ ਕੁਝ ਤੁਹਾਡਾ ਹੋ ਜਾਵੇ। ਸੰਗਤ ਜੀ, ਇੱਦਾਂ ਨਹੀਂ ਹੁੰਦਾ। ਆਪਣੇ ਕਰਮਾਂ ਦੇ ਫਲ ਨੂੰ ਸਾਨੂੰ ਭੁਗਤਣਾ ਪੈਂਦਾ ਹੈ। ਕਿਸੇ ਦਾ 6 ਮਹੀਨਿਆਂ ਵਿੱਚ ਦੁੱਖ ਰੋਗ ਕੱਟਿਆ ਜਾਂਦਾ ਹੈ, ਕਿਸੇ ਦਾ ਇੱਕ ਦਿਨ ਵਿੱਚ ਕੱਟਿਆ ਜਾਂਦਾ ਹੈ। ਤੇ ਵਿਸ਼ਵਾਸ ਰੱਖੋ, ਸਿਰਫ ਸਾਨੂੰ ਵਾਹਿਗੁਰੂ ਜੀ ਦੇ ਦਰ ਤੇ ਹੀ ਵਿਸ਼ਵਾਸ ਰੱਖਣਾ ਚਾਹੀਦਾ ਹੈ। ਪਰਮਾਤਮਾ ਕਦੇ ਵੀ ਖਾਲੀ ਝੋਲੀ ਕਿਸੇ ਨੂੰ ਨਹੀਂ ਮੋੜਦੇ। ਤੇ ਇਸ ਤਰੀਕੇ ਦੇ ਨਾਲ ਉਹ ਦੋਵੇਂ ਜਾਣੇ ਜਿਹੜੇ ਸਨ, ਉਹ ਬਹੁਤ ਹੀ ਵਧੀਆ ਜੀਵਨ ਬਿਤਾਉਣ ਲੱਗੇ ਤੇ ਉਹਨਾਂ ਨੇ ਕਮਾਈ ਕੀਤੀ ਦਸਾਂ ਨੋਹਾਂ ਦੀ। ਉਹਨਾਂ ਨੇ ਗੁਰੂ ਸਾਹਿਬਾਂ ਦੇ ਕੋਲੋਂ ਸਿੱਖਿਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਗੱਲ ਨਹੀਂ ਕਿ ਸਾਧ ਸੰਗਤ ਜੀ, ਤੁਸੀਂ ਵਿਹਲੇ ਬਹਿ ਕੇ ਮਾਲਾ ਫੜ ਕੇ ਬਹਿ ਜਾਓ ਤੇ ਕਹੋ ਕਿ ਮੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਹੈ, ਮੈਨੂੰ ਪਰਮਾਤਮਾ ਦੇਣਗੇ। ਸਾਧ ਸੰਗਤ ਜੀ, ਮਿਹਨਤ ਤਾਂ ਕਰਨੀ ਹੀ ਪਵੇਗੀ। ਗੁਰੂ ਸਾਹਿਬ ਜੀ ਨੇ ਨਾਮ ਜਪ ਗ੍ਰਸਤ ਜੀਵਨ ਦੇ ਵਿੱਚ ਰਹਿ ਕੇ ਹੀ ਕਿਹਾ ਹੈ ਕਿ ਤੁਸੀਂ ਸਾਰੇ ਜਿਹੜੇ ਤੁਹਾਡੇ ਦੁੱਖ ਤਕਲੀਫਾਂ ਹਨ, ਇਸ ਤਰੀਕੇ ਦੇ ਨਾਲ ਦੂਰ ਹੋ ਸਕਦੀਆਂ ਹਨ। ਤੇ ਸੰਗਤ ਜੀ, ਜੇਕਰ ਸਾਡੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।